ਫੇਰ ਉਹ ਮਿਡਲ ਹੋ ਗਿਆ।
ਅੱਛਾ।
ਤੇ ਬਸ ਫਿਰ ਉੱਥੇ।
ਅੱਛਾ, 1933 ਦਾ ਜਨਮ ਹੈ ਤੁਹਾਡਾ?
ਹਾਂਜੀ ਹਾਂ।
33 ਦਾ। 8-9 ਮਹੀਨਿਆਂ ਦੇ ਸੀ ਜਦੋਂ ਫਾਦਰ ਸਾਹਿਬ ਪੂਰੇ ਹੋ ਗਏ ਹੈਂ?
ਆ 9 ਮਹੀਨਿਆਂ ਦਾ ਸੀ।
9 ਮਹੀਨਿਆਂ ਦੇ ਸੀ।
9 ਮਹੀਨੇ।
ਠੀਕ ਹੈ, ਤੇ ਮਾਤਾ 40 ਚ?
ਉਹ 44 'ਚ।
44 ਚ।
ਹਾਂ।
ਅੱਛਾ ਅੱਛਾ ਅੱਛਾ। ਤੇ ਫਿਰ ਤੁਸੀਂ ਕਿੰਨੀਆਂ ਪੜ੍ਹ ਗਏ ਫਿਰ?
ਸੱਤ 'ਚ ਹੀ ਸੱਤਵੀਂ 'ਚੋਂ ਹਟ ਗਿਆ।
ਸੱਤਵੀਂ ਚ ਹਟ ਗਏ। ਉਹਨਾਂ ਟਾਈਮਾਂ ਦੀਆਂ ਤਾਂ ਸੱਤ ਬਹੁਤ ਸੀ।
ਉਹਦੇ ਉਹ ਸੀ ਨਾ, ਉਦੋਂ ਇੱਥੋਂ ਫੂਲ ਪੜ੍ਹਨ ਜਾਂਦੇ।
ਰਾਮਪੁਰਾ ਫੂਲ।
ਹਾਂ, ਰਾਮਪੁਰਾ ਫੂਲ। ਫੂਲ ਉਰੇ ਹੈ, ਰਾਮਪੁਰਾ ਤੋਂ ਪਰੇ ਹੈ 4-5 ਮੀਲ।
ਰਾਮਪੁਰਾ ਫੂਲ ਪੜ੍ਹਦੇ ਸੀ ਤੁਸੀਂ? ਠੀਕ ਹੈ।
ਤੇ ਫੂਲ ਉਰੇ ਹੈ।
ਠੀਕ ਹੈ, ਹਾਂ, ਫੂਲ ਉਰੇ ਰਹਿ ਗਿਆ।
ਇਹ ਫੂਲ ਸਕੂਲ ਹੁੰਦਾ ਸੀ। ਇੱਥੇ ਫਿਰ ਅਸੀਂ ਸੱਤਵੀਂ ਤੱਕ ਇੱਥੇ ਪੜ੍ਹੇ।
ਅੱਛਾ ਅੱਛਾ।
ਸੱਤਵੀਂ 'ਚ ਫਿਰ ਆਪਣਾ ਹਲ ਚਲਾ ਪੈ ਗਿਆ।
ਅੱਛਾ, ਸੱਤਵੀਂ ਦੇ ਵਿੱਚ, 47 ਚ ਤੁਸੀਂ ਸੱਤਵੀਂ ਚ ਸੀਗੇ?
ਸੱਤਵੀਂ 'ਚ।
ਵਾਹ ਜੀ ਵਾਹ।
ਤੇ ਉਦੋਂ ਫਿਰ ਜਦੋਂ ਹਲ ਚਲਾ ਪਿਆ 47 'ਚ, ਫਿਰ ਘਰਦਿਆਂ ਨੇ ਪੜ੍ਹਨੋਂ ਹਟਾ ਲਿਆ, ਚਾਚੇ ਨੇ।
ਅੱਛਾ ਜੀ। ਉਦੋਂ ਮਾਹੌਲ ਖਰਾਬ ਹੋ ਗਿਆ ਫਿਰ।
ਵੀ ਕਿ ਰਾਹ 'ਚ ਕੋਈ ਨਹਿਰ 'ਚ ਮਾਰ ਕੇ ਸਿੱਟ ਜੂ ਇਹਨਾਂ ਨੂੰ ਜਵਾਕਾਂ ਨੂੰ।
ਵਾਹ, ਬਿਲਕੁਲ ਸਹੀ ਗੱਲ ਹੈ ਜੀ।
ਅਸੀਂ 10-12 ਮੁੰਡੇ ਸੀਗੇ ਇੱਥੋਂ ਦੇ।
ਅੱਛਾ।
ਸਾਰੇ ਹੀ ਹਟ ਗਏ ਫਿਰ।
ਤੇ ਬਜ਼ੁਰਗੋ, ਇੱਥੇ ਮੁਸਲਮਾਨਾਂ ਦੇ ਘਰ ਵੀ ਸੀਗੇ?
ਸੀਗੇ, ਜਲਾਹਾਂ ਦੇ ਘਰ ਤਕੜੇ ਸੀ।
ਜਲਾਹਿਆਂ ਦੇ ਘਰ ਸੀ। ਤੇ ਫਿਰ ਵੰਡ ਵੇਲੇ ਉਹਨਾਂ ਦਾ ਕੀ ਬਣਿਆ?
ਜਲਾਹਾਂ ਦੇ। ਉਹ ਬੁੜੀਆਂ ਤਾਂ ਮਾਰਤੀਆਂ ਇੱਥੇ।
ਬੁੜੀਆਂ ਮਾਰਤੀਆਂ ਸੀ?
ਹਾਂ, ਬੰਦੇ ਫਿਰ ਲੋਕਾਂ ਨੇ ਘਰੀਂ ਲੁਕੋ ਲੁਕੋ ਲਏ ਤੇ ਮਗਰੋਂ ਫਿਰ ਛੱਡੇ, ਪਾਕਿਸਤਾਨ ਛੱਡੇ।
ਤੇ ਲੋਕਾਂ ਨੇ ਮਾਰ ਹੋ ਹੋ ਹੋ।
ਛੱਡਣ ਵੇਲੇ ਵੀ ਇੱਕ ਤਾਂ ਮੇਰਾ ਚਾਚਾ ਨਾਲ ਸੀ।
ਅੱਛਾ।
ਤੇ ਦੋ ਪੰਜ ਸੱਤ ਬੰਦੇ ਪਿੰਡ ਦੇ ਹੋਰ ਸੀ। ਫਿਰ ਇਹਨਾਂ ਨੂੰ ਨਹਿਰ ਟਪਾਇਆ, ਜਿਹੜੀ ਜੀ ਬਾਰਡਰ 'ਤੇ ਪੁਰਾਣੀ ਨਹਿਰ ਹੈ।
ਹਾਂਜੀ।
ਅੰਗਰੇਜ਼ਾਂ ਵੇਲੇ ਦੀ ਚੱਲਦੀ, ਉਹ ਰਾਜ ਕਰਨਾਲ।
ਰਾਜ ਕਰਨਾਲ।
ਹਾਂ, ਉਹ ਉੱਥੇ ਛੱਡੇ ਫਿਰ ਵੀ ਇਹਨੂੰ ਕਹਿੰਦੇ ਆ
ਉਹੀ ਹੈ ਨਾ ਰਾਜ ਕਨਾਲ ਇਹ? ਉਹੀ ਉਹ ਆਪਣੇ ਪਿੰਡ ਦੇ ਕੋਲ ਦੀ ਲੰਘਦੀ ਹੈ ਨਾ ਨਥੋਰ ਦੇ ਇਹ?
ਹੈਗੀ ਹੈ, ਚੱਲਦੀ ਹੈ। ਰਾਜ ਕਰਨਾਲ।
ਇਹ ਰਾਜ ਕਨਾਲ ਹੀ ਹੈ ਇਹ ਜਿਹੜੀ ਆਪਣੇ ਪਿੰਡ ਕੋਲ ਦੀ ਲੰਘਦੀ ਹੈ। ਇੱਥੋਂ ਇਹ ਦੋ ਹੈ, ਉੱਥੇ ਜਾ ਕੇ ਉਹ ਉੱਥੇ ਇੱਕ ਹੋ ਜਾਂਦੀ ਜਾ ਕੇ।
ਨਾ ਦੋ। ਨਹੀਂ ਨਹੀਂ ਨਹੀਂ, ਇਹ ਤਾਂ ਹੈਗੀ ਨਾ ਦੋਨੇ ਪੱਕੀਆਂ ਨਹਿਰਾਂ ਵੱਡੀਆਂ।
ਸੁਣ ਤਾਂ ਲਓ ਮੇਰੀ ਗੱਲ।
ਅੱਛਾ।
ਇਹ ਬਠਿੰਡਾ ਟੱਪ ਕੇ ਡੱਬਵਾਲੀ ਕੋਲੇ ਜਾ ਕੇ ਇੱਕ ਹੋ ਜਾਂਦੀ ਹੈ।
ਹਾਂ।
ਉੱਥੇ ਇੱਕ ਕਿੱਲੇ ਦੀ ਚੌੜਾਈ ਹੈ ਇਹਦੀ, ਸਾਰੇ ਰਾਜਸਥਾਨ ਨੂੰ ਪਾਣੀ ਇਹਦਾ ਜਾਂਦਾ। ਇੰਦਰਾ ਗਾਂਧੀ ਨੇ ਬਣਾਈ ਸੀ ਨਾ ਇਹ।
ਹਾਂ ਹਾਂ, ਪਰ ਨਾ ਨਾ ਨਾ,
ਰਾਜਸਥਾਨ ਨੂੰ ਜਾਂਦੀ ਹੈ ਇਹ।
ਉਹ ਹੋਰ ਜਿਹੜੀ ਇੰਦਰਾ ਗਾਂਧੀ ਨੇ ਬਣਾਈ ਹੈ ਨਾ।
ਅੱਛਾ।
ਜਿਹੜੀ ਇੰਦਰਾ ਗਾਂਧੀ ਦੀ ਨਹਿਰ, ਉਹ ਤਾਂ ਅੰਗਰੇਜ਼ਾਂ ਵੇਲੇ ਦੀ ਬਣੀ ਵੀ ਹੈ ਨਹਿਰ, ਵੱਡੀ ਪੱਕੀ ਨਹਿਰ।
ਤੇ ਉਹ ਨਹਿਰ ਇਹ ਜਿਹੜੀ ਤੁਸੀਂ ਕਹਿੰਦੇ ਆ ਇਹ
ਇਹ ਅਬੋਹਰ ਦੇ ਪਹਿਲੇ ਪਾਸੇ ਦੀ ਹੈ।
ਅਬੋਹਰ ਦੇ ਪਹਿਲੇ ਪਾਸੇ ਦੀ ਹੈ। ਤੇ ਕੀ ਇਹਦਾ ਨਾਂ ਹੈ, ਹਰੀਕੇ ਪੱਤਣ ਤੋਂ ਹੀ ਨਿਕਲਦੀ ਹੈ ਨਾ ਇਹ?
ਉਹ ਹਾਂ।
ਹਰੀਕੇ ਪੱਤਣ ਤੋਂ ਨਿਕਲਦੀ ਹੈ।
ਹਰੀਕੇ ਪੱਤਣ ਤੋਂ ਤਾਂ ਇਹ ਹੀ ਨਿਕਲਦੀਆਂ ਦੋਨੇ।
ਆਹ ਜਿਹੜੀਆਂ ਹੁਣ ਇਕੱਠੀਆਂ ਦੋਨੇ ਬਰਾਬਰ
ਇਹ ਕੋਟਕਪੂਰੇ ਦੇ ਤੇ ਫਰੀਦਕੋਟ ਦੇ।
ਹਾਂ, ਫਰੀਦਕੋਟ ਦੇ ਨਾਲ ਦੀ।
ਉਹੀ ਉਹ ਨਹਿਰ ਉਹ?
ਉਹ ਨਹੀਂ ਹੈ ਉਹ।
ਅੱਛਾ, ਉਹ ਹੋਰ ਹੈ।
ਉਹ ਉਦੋਂ ਪਰੇ ਆ ਉਹ।
ਉਦੋਂ ਪਰੇ ਆ ਨਹਿਰ, ਠੀਕ ਹੈ।
ਪਰੇ ਹੈ ਨਹਿਰ।
ਠੀਕ ਹੈ। ਅੱਛਾ, ਉਹ ਨਹਿਰ ਟਪਾ ਕੇ ਆਏ।
ਅੰਗਰੇਜ਼ਾਂ ਵੇਲੇ ਦੀ ਹੈ।
ਉਹ ਨਹਿਰ ਟਪਾ ਕੇ ਆਏ ਉਹਨਾਂ ਨੂੰ।
ਉਹਨਾਂ ਨੂੰ ਟਪਾ।
ਤੇ ਬਜ਼ੁਰਗੋ, ਜਿਹੜੀਆਂ ਬੁੜ੍ਹੀਆਂ ਮਾਰੀਆਂ ਸੀਗੀਆਂ ਤੇ ਉਹ ਇਹ ਫਿਰ ਪਿੰਡ ਦੇ ਸਿੱਖਾਂ ਸੁੱਖਾਂ ਨੇ, ਇਹਨਾਂ ਨੇ ਮਾਰੀਆਂ ਉਹ?
ਇਹਨਾਂ ਪਿੰਡ ਦੇ ਆਦਮੀ ਮਹਾਰਾਜ ਦੇ।
ਅੱਛਾ।
ਸਾਡਾ ਇੱਕ ਸੀ ਭੈਣ ਦਾ ਪਿੰਡ ਦਾ ਜਥੇਦਾਰ।
ਅੱਛਾ।
ਲਛਮਣ, ਲਛਮਣ।
ਅੱਛਾ।
ਉਹ ਮੇਰਾ ਸਾਲਾ, ਉਹ ਮਹਾਰਾਜ ਨੂੰ ਜਾ ਕੇ ਆਂਹਦਾ, ਤੁਸੀਂ ਕਿ ਸਾਡੇ ਪਿੰਡ ਦੇ ਮੁਸਲਮਾਨਾਂ ਨੂੰ ਮਾਰ ਦਿਓ, ਅਸੀਂ ਤੁਹਾਡੇ ਪਿੰਡ ਦੇ ਨੂੰ ਮਾਰ ਦਿਆਂਗੇ।
ਓਏ ਹੋਏ।
ਉਹ ਭੈਣ ਦਾ ਜਥੇਦਾਰ, ਮਹਾਰਾਜ ਦਾ ਜਥਾ ਆ ਗਿਆ, ਉਹਨਾਂ ਨੇ ਦੁਪਹਿਰੇ ਸਾਰੀਆਂ ਇਕੱਠੀਆਂ ਕਰ ਲਈਆਂ।
ਤੇ ਬੁੜ੍ਹੀਆਂ ਮਾਰ ਭੱਜ ਗਏ, ਬੁੜ੍ਹੀਆਂ ਤੋਂ?
ਬੰਦੇ ਤਾਂ ਭੱਜ ਗਏ। ਬੁੜ੍ਹੀਆਂ ਇਕੱਠੀਆਂ ਕਰਕੇ ਤੇ ਇੱਥੇ ਆਪਣੇ ਲਿਆਂਦੀਆਂ।
ਮਾਰਤੀਆਂ।
ਪਿੱਪਲਾਂ ਦਾ ਜਿਹੜੇ ਇੱਧਰ ਕੁਟੀਆਂ ਕੋਲੇ।
ਅੱਛਾ।
ਇੱਥੇ ਪਿੱਪਲ ਹੇਠ ਇਕੱਠੀਆਂ ਕਰ ਲਈਆਂ।
ਅੱਛਾ।
ਉਹ ਫਿਰ ਕੋਈ ਕਿਵੇਂ, ਕੋਈ ਕਿਵੇਂ, ਕੋਈ ਲੈ ਲੂ ਗਿਆ।
ਹੋਏ ਹੋਏ।
ਕੋਈ ਫੇਰ ਆਹ ਸਰਾਂ ਚ ਲਿਜਾ ਕੇ ਉਹ ਮਾਰਤੀਆਂ ਭੈਣ ਨੇ। ਉਹ ਮਾਰਤੀਆਂ ਉਹਨਾਂ ਮਹਾਰਾਜ ਨੇ। ਸਾਡੇ ਪਿੰਡ ਦੇ ਤਾਂ ਉਹਨਾਂ ਨੂੰ ਪਾਣੀ ਪਿਆਉਂਦੇ ਰਹੇ ਬਹੁਤ।
ਅੱਛਾ।
ਹਾਕਮ ਸੀ ਇੱਕ।
ਹਾਂ।
ਉਹ ਪਾਣੀ ਪਿਆਉਂਦਾ ਰਿਹਾ।
ਅੱਛਾ।
ਚਾਚਾ ਪਾਣੀ, ਤਾਇਆ ਪਾਣੀ, ਬਾਪੂ ਪਾਣੀ।
ਹੋਏ ਹੋਏ। ਪਤਾ ਉਹ ਪਰ ਪਹਿਲਾਂ ਤਾਂ ਇਕੱਠੇ ਰਹਿੰਦੇ ਰਹੇ, ਦਾਲ ਕੜਛੀ ਦਾ ਸੀਰ ਸੀਗਾ। ਹਾਂ। ਤੇ ਜਦੋਂ ਇਹ ਰੌਲਾ ਪੈ ਗਿਆ ਤੇ ਉਦੋਂ ਫਿਰ ਇਹ ਸਭ ਕੁਛ ਮੋਹ ਪਿਆਰ ਖਤਮ ਹੋ ਗਿਆ। ਤੇ ਲੋਕਾਂ ਨੇ, ਮੇਰੀ ਗੱਲ ਸੁਣੋ, ਹੁਣ ਤੁਸੀਂ ਹੱਥਾਂ ਵੱਢ ਲਓ, ਮੈਂ ਵੱਢ ਲੈਣਾ, ਖੂਨ ਤੇ ਇੱਕੋ ਜਿਹਾ ਨਿਕਲਣਾ। ਤੇ ਧਰਮ ਤਾਂ ਬਜ਼ੁਰਗੋ ਸੱਚ ਪੁੱਛ ਆਪਣੇ ਬਣਾਏ ਵੇ ਹੈ।
ਆਪਣੇ।
ਇਨਸਾਨ ਸਭ ਤੋਂ ਵੱਡਾ ਇਨਸਾਨੀਅਤ ਦਾ ਧਰਮ, ਇਨਸਾਨ ਤੋਂ ਵੱਡਾ ਧਰਮ ਤਾਂ ਕੋਈ ਨਹੀਂ ਗਾ।
ਕੋਈ ਨਹੀਂ। ਹੁਣ ਮੁਸਲਮਾਨ ਹੈ।
ਮੁਸਲਮਾਨਾਂ ਦੇ ਕੀ ਖੂਨ ਅੱਡ ਦਾ ਨਿਕਲਦਾ, ਦੱਸੋ?
ਉਹ ਜਿਹੜੇ ਇਹਨਾਂ ਦੇ ਵੱਡੇ ਗ੍ਰੰਥ ਹੈ ਨਾ ਮੁਸਲਮਾਨਾਂ ਦੇ, ਹਾਂ। ਉਹ ਵੀ ਭਾਵੇਂ ਨੇ ਉਹ ਕਹਿੰਦੇ ਆ ਬਈ ਮਖਲੂਕਾਤ ਹੈ ਜਿਹੜੀ, ਇਹ ਸਭ ਇੱਕ ਹੈ।
ਅੱਛਾ ਜੀ। ਹਾਂ, ਹੈਗੀ ਆ।
ਆਲਮੀਨ।
ਬਿਲਕੁਲ, ਬਿਲਕੁਲ।
ਮਖਲੂਕ ਤੇ ਆਲਮੀਨ। ਆਲਮੀਨ ਜਾਣੀ ਦੁਨੀਆ ਭਰ ਦੀ ਸਾਰੀ ਦੁਨੀਆ ਇੱਕ ਹੈ।
ਵਾਹ ਜੀ।
ਤੇ ਇਹ ਜਿਹੜੇ ਕੱਟੜ ਆ, ਇਹ ਪਹਿਲੇ ਆਲਮੀਨ ਦੇ ਤਾਂ ਮੁਸਲਮੀਨ ਨਾਲ ਜੋੜ ਲਏ।
ਵਾਹ, ਜੋੜ ਲਿਆ।
ਬਸ।
ਆਹੀ ਗੱਲ ਹੈ, ਵਾਹ ਵਾਹ ਵਾਹ। ਟਾਈਮ ਟਾਈਮ ਦੀਆਂ ਗੱਲਾਂ। ਤੇ ਉਹਨਾਂ ਨੇ ਕੀ ਵਿਗਾੜਿਆ ਸੀ ਆਪਣਾ? ਆਪਣਾ ਜੇ ਇਹਨਾਂ ਨੇ ਮਾਰਤਾ ਕੁਛ ਨਹੀਂ, ਬਸ ਇੱਕ।
ਕੱਖ ਨਹੀਂ।
ਤੇ ਫਿਰ ਕਹਿੰਦੇ ਅਸੀਂ ਜਥੇਦਾਰ ਬਣੇ ਫਿਰਦੇ ਹਾਂ, ਫਿਰ ਕੀ ਦੱਸ?
ਭੈਣ ਦੇ ਯਾਰ ਸਾਰੇ।
ਕੀ ਹੈ ਜੇ ਜਥੇਦਾਰਾਂ ਦਾ? ਜੇ ਤੁਸੀਂ ਇਨਸਾਨ ਸੀ, ਜੇ ਚੰਗੇ ਸੀ।
ਮੈਂ ਉਹਦੇ 14 ਸਾਲ ਦਾ ਜਿਹਦੇ ਸਾਡੇ ਪਿੰਡ 'ਚ ਜਥੇਦਾਰ ਪਿਆ। ਹਾਂ। ਜਥਾ ਪਿਆ ਇਹਨਾਂ ਦਾ।
ਹਾਂ।
ਮੈਂ ਤੇ ਮਾਘੀ ਤੇ ਦੋ ਮੁੰਡੇ ਹੋਰ ਸੀ ਅਸੀਂ, ਸਾਡੇ ਬਾਹਰਲਾ ਘਰ ਆ ਉਰੇ, ਆਹ ਘੁਮਿਆਰਾਂ ਦੇ ਘਰਾਂ ਕੋਲੇ ਆ ਉਰੇ।
ਅੱਛਾ।
ਇੱਥੇ ਅਸੀਂ ਬੈਠੇ ਤਾਸ਼ ਖੇਡਦੇ ਹੁੰਦੇ। ਉੱਥੇ ਅਸੀਂ ਤਾਸ਼ ਖੇਡਦੇ ਸੀ ਚਾਰੇ ਜਣੇ।
ਹਾਂ।
ਮਾਘੀ ਵੀ ਨਾਲ ਸੀ, ਉਹਨਾਂ ਦਾ ਇੱਕ ਜੁਲਾਹਿਆਂ ਦਾ ਮੁੰਡਾ।
ਅੱਛਾ ਜੀ।
ਖੇਡਦੇ ਖੇਡਦੇ ਜਦੋਂ ਅਸੀਂ ਚਾਹਾਂ ਕੁ ਵੇਲੇ ਕਿ ਚਲੇ ਘਰ ਨੂੰ ਚਾਹ ਪੀ ਆਈਏ।
ਹਾਂਜੀ।
ਜਦੋਂ ਅਸੀਂ ਅੰਦਰਲੇ ਘਰਾਂ ਨੂੰ ਗਏ ਤੇ ਮੂਹਰੋਂ ਜਥਾ ਆ ਗਿਆ।
ਅੱਛਾ।
ਜਦੋਂ ਜਥਾ ਆ ਗਿਆ, ਪਾਉ ਕਿਤੋਂ ਗੰਡਾਸੇ, ਬਰਛੇ ਚੱਕੇ ਹੋਏ ਲੋਕਾਂ ਨੇ।
ਅੱਛਾ।
ਤੇ ਮਾਘੀ ਕੰਬ ਉੱਠਿਆ। ਹਾਏ। ਮੈਂ ਕੰਬ ਨਾ।
ہن توں چپ کر کے آپدے گھرے نہ وڑیں۔ ہاں۔ میرے نال آ جا۔
ہائے ہائے، واہ جی واہ۔
میں جی اوہنوں آپدے نال لا کے تے اسیں آپدے گھرے میں لے آیا اوہنوں۔
ٹھیک اے۔
لیا کے چاہ چوہ روٹی راٹی جی آ جا کھوایا۔ فیر دو تن دن اسیں رکھیا اوہنوں۔ تے بڑھیاں اوہناں نے لما۔
بڑھیاں مار تیاں اوہناں دیاں۔ اوئے ہوئے۔
ایہہ فیر بندے سارے بچ رہے۔ ایہہ فیر بندے ساڈے پنج ست بندے رل کے تے اودھر پاکستان چلے پنجویں ستویں دن۔
بزرگو، جے انسانیت ہوندی تاں نال بڑھیاں نوں وی چھڈ آؤندے۔ ایہناں نے غلط کیتا فیر۔
بڑھیاں تاں فیر اوداں ای مار
مار تیاں اوہناں نے۔
جتھیدار نے مروائیاں۔ آپ وی بھاویں کملا ہو کے مریا فیر۔
ہیں؟ اوہ رب تاں دیکھدا اے نا، بندے ای سی، اوہ وی بندے سی۔ ہاں۔ جدوں آپاں اکٹھے اوہناں نال ورتدے سی، موہ پیار سیگا، اکٹھے بیٹھدے اٹھدے سی، کھاندے پیندے اکٹھے سی، تاں فیر چنگے ودھیا بندے ہوندے تاں اوہ بڑھیاں نوں وی کہندے، بھائی وی تسیں ساڈیاں جیہو جیہیاں عزت آ، تسیں وی ایہناں دی عزت اے۔ ہاں۔ تے تسیں ساڈیاں بڑھیاں نال دیاں مروا تے۔
میرے سالے نے مروائے آ۔
نہیں، نہیں، بہت ماڑی گل کیتی، بہت ماڑی گل کیتی۔ چلو، ٹائم ٹائم دی گل اے۔
کملا ہو کے مریا بھین چود۔
ہاں۔